ਆਹ ਦੇਖੋ ਬਈ, ਇਸ ਵੀਡੀਓ ਦੇ ਵਿੱਚ ਯਾਰ ਵਿਊਆਂ ਦੇ ਚੱਕਰ ਦੇ ਵਿੱਚ ਇਦਾਂ ਮਤਲਬ ਕਿ ਕਿਸੇ ਦੀਆਂ ਧੀਆਂ ਧਿਆਣੀਆਂ ਦੀ ਵੀਡੀਓ ਪਾ ਕੇ ਸੁੱਟ ਦਿੰਦੇ ਨੇ ਨੈੱਟ ਤੇ, ਪਰ ਇਹ ਬਹੁਤ ਗਲਤ ਗੱਲ ਆ ਯਾਰ। ਜੇ ਆਪਦੀਆਂ ਧੀਆਂ ਭੈਣਾਂ ਦੀ ਇੱਜ਼ਤ ਹੈ ਤੇ ਦੂਸਰਿਆਂ ਦੀ ਵੀ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਕੰਮਕਾਰ ਕੋਈ ਵੀ ਆ, ਮਜਬੂਰੀ ਦੇ ਵਿੱਚ ਕੋਈ ਕਰਦਾ ਹੈ। ਕਿਸੇ ਦੀ ਐਵੇਂ ਨਹੀਂ ਗਾ ਵੀ ਕੋਈ ਸ਼ੌਂਕ ਨਾ ਕਰਦਾ। ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਉਠਾਓ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਆਪਣੀਆਂ ਧੀਆਂ ਭੈਣਾਂ ਵਾਂਗ ਸਮਝੋ। ਐਦਾਂ ਵੀਡੀਓ ਪਾ ਕੇ ਨੈੱਟ ਤੇ ਚੜਾ ਦੇਣੀ ਆ, ਦੇਖੋ ਵਿਚਾਰੀ ਸ਼ਰਮ ਵੀ ਖਾ ਰਹੀ ਹੈ। ਕੁਛ ਸੋਚਿਆ ਸਮਝਿਆ ਕਰੋ ਯਾਰ, ਜਿਸ ਨੇ ਵੀ ਵੀਡੀਓ ਬਣਾਈ ਆ ਉਸ ਤੱਕ ਵੀਡੀਓ ਜ਼ਰੂਰ ਪਹੁੰਚਾਉਣੀ ਚਾਹੀਦੀ ਆ, ਕੁਝ ਸਮਝ ਮਿਲ ਜੇ। ਐਦਾਂ ਨਾ ਕਰਿਆ ਕਰੋ, ਸਭ ਨੂੰ ਇੱਕ ਸਮਝਿਆ ਕਰੋ। ਜੇ ਆਪਦੀ ਧੀ ਭੈਣ ਦੀ ਇੱਜ਼ਤ ਪਿਆਰੀ ਤਾਂ ਦੂਸਰੀ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਦੇਖੋ ਵਿਚਾਰੀ ਕਿੰਨੀ ਸ਼ਰਮ ਕਰ ਰਹੀ ਹੈ, ਮਜਬੂਰੀ ਦੇ ਵਿੱਚ ਕੰਮ ਕਰਨਾ ਪੈਂਦਾ ਗਾ।